ਮੇਰੇ ਨਾਲ ਨੇ ਡਾਕਟਰ ਪਰਮਿੰਦਰ ਸੂਦ ਜੀ, ਜੋ ਸਾਡੇ ਇਲਾਕੇ ਦਾ ਮਾਣ ਵੀ ਨੇ ਤੇ ਐਸ ਜੀ ਆਰ ਹਸਪੀਟਲ ਦੇ ਓਨਰ, ਤੇ ਡਾਕਟਰ ਹਰਨੇਕ ਸਿੰਘ ਜੀ। ਡਾਕਟਰ ਜੀ, ਅੱਜ ਆਪਾਂ ਇੱਕ ਵਿਸ਼ੇ ਤੇ ਗੱਲ ਕਰਨ ਜਾ ਰਹੇ ਕਿ ਚਾਈਨਾ ਡੋਰ ਜਿਹੜੀ ਹੈ, ਇਹਦੇ ਕੀ ਪ੍ਰਭਾਵ ਦੇਖਣ ਨੂੰ ਮਿਲ ਰਹੇ ਨੇ ਇਲਾਕੇ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਦਾਂ ਕਿ ਸਾਡੇ ਕੋਲ ਇਸ ਵੇਲੇ ਡਾਕਟਰ ਹਰਨੇਕ ਸਿੰਘ ਜੀ ਤੇ ਸਾਡੇ ਪ੍ਰਦੀਪ, ਸਾਡੇ ਭਰਾ ਜੀ ਮੇਰੇ ਕੋਲ ਆਏ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਹਿਲਾਂ ਤਾਂ ਮੇਰੇ ਕੋਲ ਆਉਣ ਤੇ। ਦੂਜੀ ਗੱਲ ਜਿੱਦਾਂ ਸਾਡੇ ਭਰਾ ਜੀ ਨੇ ਕਹੀ ਆ ਕਿ ਜਿਹੜੀ ਚਾਈਨਾ ਡੋਰ ਹੈ, ਚਾਈਨਾ ਡੋਰ ਅੱਜ ਦੀ ਡੇਟ ਦੇ ਵਿੱਚ ਬਹੁਤ ਹੀ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਸਾਡੇ ਸਮਾਜ ਵਾਸਤੇ। ਮੈਂ ਤਾਂ ਇਹ ਕਹਿ ਰਿਹਾ ਕਿ ਹਰ ਦਿਨ ਦੇ ਵਿੱਚ ਇੱਕ ਜਾਂ ਦੋ ਕੇਸਸ ਜਿਹੜੇ ਹੈਗੇ ਆ ਕੱਟ ਇੰਜਰੀ ਦੇ ਪਾਏ ਜਾ ਰਹੇ, ਜੇ ਆਪਣਾ ਆਪਣੇ ਇਲਾਕੇ ਦੀ ਗੱਲ ਕਰ ਲਈਏ। ਮੇਰੇ ਵੱਲੋਂ ਤਾਂ ਇੱਕ ਅਪੀਲ ਹੈ ਪੂਰੇ ਪ੍ਰਸ਼ਾਸਨ ਨੂੰ ਕਿ ਇਸ ਚਾਈਨਾ ਡੋਰ ਤੇ ਜਿੱਦਾਂ ਹੋ ਸਕੇ ਜਿੰਨਾ ਵੀ ਸਖਤੀ ਦੇ ਨਾਲ ਇਹ ਐਕਸ਼ਨ ਲਿਆ ਜਾਵੇ, ਤਾਂ ਜੋ ਜੋ ਚਾਈਨਾ ਡੋਰ ਦਾ ਜੋ ਵਪਾਰ ਕਰ ਰਹੇ, ਜੋ ਚਾਈਨਾ ਡੋਰ ਵੇਚ ਰਹੇ ਆ ਜਾਂ ਚਾਈਨਾ ਡੋਰ ਖਰੀਦ ਰਹੇ ਆ, ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ, ਜਿੰਨੇ ਵੀ ਬੱਚੇ ਆ ਜਾਂ ਜਿੰਨੇ ਵੀ ਸਾਡੇ ਸਾਡੇ ਇਲਾਕਾ ਨਿਵਾਸੀ, ਮੈਂ ਇਹੀ ਕਹੂੰਗਾ ਪਹਿਲਾਂ ਤਾਂ ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਵੇ, ਜੋ ਕਿ ਸਾਡੇ ਲਈ ਔਰ ਸਾਡੇ ਸਮਾਜ ਲਈ ਬਹੁਤ ਹੀ ਬੜਾ ਖਤਰੇ ਦਾ ਕਾਰਨ ਬਣ ਚੁੱਕਾ ਹੈ। ਕੋਈ ਵੀ ਬੰਦਾ ਬਾਹਰ ਨਿਕਲਦਾ ਉਹ ਸੇਫ ਨਹੀਂ ਹੈ। ਕੋਈ ਬਾਈਕ ਤੇ ਨਿਕਲਦਾ ਪਿਆ ਆਪਣੇ ਸਾਧਨਾਂ ਤੇ, ਕੋਈ ਐਕਟਿਵਾ ਤੇ ਜਾਂ ਫਿਰ ਕਿਸੇ ਬਾਈਕ ਤੇ, ਕਿਸੇ ਤਰ੍ਹਾਂ ਦੀ ਵੀ ਬਾਈਕ ਤੇ ਲੈ ਕੇ ਨਿਕਲਦਾ, ਉਹ ਸੇਫ ਨਹੀਂ ਹੈ। ਈਵਨ ਕਿ ਗੱਡੀਆਂ ਦੇ ਵਿੱਚ ਵੀ ਮੈਂ ਕੱਟ ਲੱਗੇ ਦੇਖੇ ਅੱਜ ਦੀ ਡੇਟ ਦੇ ਵਿੱਚ, ਕਈ ਕਿਸੇ ਦੇ ਬੰਪਰ ਛਿੱਲੇ ਗਏ, ਕਿਸੇ ਦੀ ਗੱਡੀ ਛਿੱਲੀ ਗਈ। ਉਹ ਉਹਦੇ ਹੋ ਕੀ ਰਿਹਾ ਕਿ ਸਿਰਫ ਐਂਡ ਸਿਰਫ ਉਹਦਾ ਕਾਰਨ ਇੱਕੋ ਹੀ ਆ ਰਿਹਾ ਕਿ ਚਾਈਨਾ ਡੋਰ।
ਭਾਜੀ, ਜਿਹੜੇ ਮਾਪੇ ਬੱਚਿਆਂ ਨੂੰ ਚਾਈਨਾ ਡੋਰਾਂ ਖਰੀਦ ਕੇ ਦੇ ਰਹੇ ਨੇ, ਬੱਚੇ ਪਤੰਗ ਉਡਾ ਰਹੇ ਨੇ, ਉਹਨਾਂ ਨਾਲ ਕਾਫੀ ਹਾਦਸੇ ਹੁੰਦੇ ਆ। ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ?
ਪ੍ਰਸ਼ਾਸਨ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ, ਵੈਸੇ ਤਾਂ ਪ੍ਰਸ਼ਾਸਨ ਆਲਰੇਡੀ ਇਸ ਵੇਲੇ ਚੈਕਿੰਗ ਤੇ ਹੈ, ਮੈਂ ਤਾਂ ਫਿਰ ਵੀ ਕਹਿ ਰਿਹਾ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਖਤੀ ਦੇ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿਹੜੇ ਵੀ ਬੰਦੇ ਇਸ ਵੇਲੇ ਚਾਈਨਾ ਡੋਰ ਵੇਚ ਰਹੇ ਆ। ਔਰ ਜੇਕਰ ਚਾਈਨਾ ਡੋਰ ਸਾਡੇ ਮਾਰਕੀਟ 'ਚ ਆਏਗੀ ਨਹੀਂ ਤੇ ਵਿਕੇਗੀ ਨਹੀਂ, ਜੇ ਵਿਕੇਗੀ ਨਹੀਂ ਤੇ ਇਹ ਹਾਦਸੇ ਰੁਕ ਸਕਦੇ ਆ। ਇਹ ਜੇ ਜੇ ਆਉਣੀ ਆ ਇੱਥੇ ਤੇ ਉਹ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਹੁੰਦੀ ਹਰ ਚੀਜ਼ ਵੀ ਆਹ ਚੀਜ਼ ਸਾਡੇ ਇਲਾਕੇ ਦੇ ਵਿੱਚ ਆਈ ਆ। ਜੇ ਪ੍ਰਸ਼ਾਸਨ ਚਾਹਵੇ ਤੇ ਇਸ ਨੂੰ ਪੂਰੀ ਤਰ੍ਹਾਂ ਠੱਲ ਪਾ ਸਕਦਾ।
ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ, ਪ੍ਰਸ਼ਾਸਨ ਦੇ ਕੋਲੋਂ ਜੇ ਚਾਈਨਾ ਡੋਰ ਬੰਦ ਨਹੀਂ ਹੋਈ ਤਾਂ ਚਿੱਟਾ ਤਾਂ ਬਹੁਤ ਦੂਰ ਦੀ ਗੱਲ ਹੈ। ਧੰਨਵਾਦ।